ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਚਪਕਾ ਲੱਗਿਆ ਅੰਮ੍ਰਿਤ ਸਾਹਿਬ ਤੋਂ ਸਾਰੇ মিডিਆ ਕਰਮੀਆਂ ਨੂੰ ਸਭ ਨੂੰ ਜੀ ਆਇਆਂ ਧੰਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ ਅੱਜ ਸਾਡੇ ਪ੍ਰਵਾਦ ਦੇ ਵਿੱਚ ਬਹੁਤ ਵੱਡਾ ਵਾਅਦਾ ਹੋਇਆ ਤੁਸੀਂ ਕੱਲ ਦੇਖਿਆ ਹੋਣਾ ਕਿ ਪੰਜਾਬ ਦੇ ਪੰਜੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਸਿਮਰਾਂ ਜੀ ਨੇ 28 ਹਲਕੇ ਤੋਂ ਜਿਹੜੇ ਸਾਡੇ ਬਹੁਤ ਹੀ ਵਧੀਆ ਪਿਆਰੇ ਲੀਡਰ ਕਾਂਗਰਸ ਦੇ ਹਲਕਾ ਚਾਂਚ ਜਿਨ੍ਹਾਂ ਨੇ ਪਾਈ ਦੀ ਉੱਥੋਂ ਲੜਚ ਜੜੀ ਸੀ ਸਰਦਾਰ ਤਸੇਮ ਸਿੰਘ ਸਿਆਲ ਕਾ ਜੀ ਉਹ ਜਿਹਨਾਂ ਦਾ ਮਜੀਠੇ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੋਲਡਰ ਉਹਨਾਂ ਦਾ ਬੇਟਾ ਜਿਹੜਾ ਚੁੱਥ ਕਾਂਗਰਸ ਦਾ ਜ਼ਿਲ੍ਹਾ ਦਾ ਵਾਈਸ ਪ੍ਰਧਾਨ ਨਹੀਂ ਹੈ ਉਸਨੂੰ ਪਰੀ ਸਿੰਘ ਉਹਦਾ ਸਟੇਟ ਦਾ ਸਪੋਕਸਮੈਨ ਵੀ ਹੈ ਉਹ ਵੀ ਅਤਵਲ ਜਿਹੜੇ ਸਾਡੇ ਨਾਲ ਸ਼ਾਮਲ ਹੋਏ ਔਰ ਕਮਲ 나ਜ਼ੀ ਅਮਸਾਦੀ ਸਫਾਈ ਚੁਣੀਆਂ ਜਿਹੜੀਆਂ ਉਹਦੇ ਪ੍ਰਧਾਨ ਨੇ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਅਮਸਾਦੀ ਲੋਕ ਸਭਾ ਸੀਟ ਲਈ ਅਮਸਾਦ ਦੇ ਵਿੱਚ ਸਿਆਲਕਾ ਜੀ ਦਾ ਸਾਡੇ ਦਾ ਹੁਣ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਅਮਸਾ ਲੋਕ ਸਭਾ ਸੀਟ ਜਿੱਤੇ ਬਹੁਤ ਵੱਡੀ ਗਿਣਤੀ ਦਾ ਲੋਕ ਜਿਹੜੀ ਦਿੱਤਾਂ ਜਾਦੇ ਅਦੇ ਹੋਰ ਵੀ ਕਈ ਜਿਹੜੇ ਸਾਡੇ ਦੋਸਤ ਵੱਖ-ਵੱਖ ਪਾਰਟੀਆਂ ਦੇ ਵਿੱਚ ਦੇ ਉਹ ਵੀ ਪੰਜਾਬ ਦੇ ਹਿੱਤਾਂ ਨੂੰ ਖੜਾ ਕੇ ਸਦਾ ਭਗਵਾਨ ਸਿੰਘ ਮਾਨ ਜੀ ਦੀਆਂ ਪਾਲਸੀਆਂ ਤੋਂ ਖੁਸ਼ ਹੋ ਕੇ ਉਹ ਵੀ ਆੜਾ ਚੱਲਦੇ ਅਗਲੇ ਕਾਚੋ ਵੀ ਆਉਣਗੇ ਸੋ ਅੱਜ ਮੈਂ ਤੁਹਾਡੇ ਲਈ ਸਭ ਉਹਨਾਂ ਬੰਦਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਜਾਬ ਤੈਸੀ ਨੇ ਜਿਹੜੇ ਅਮਸਲ ਤੈਸੀ ਨੇ ਜਿਹੜੇ ਚਾਹੁੰਦੇ ਆ ਕਿ ਅਮਰਸਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ ਉਹਦਾ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਅਲਾਵਾ ਕਿ ਆਪਾਂ ਕੰਮ ਕਰਕੇ ਮਾਨ ਸਾਹਿਬ ਦੀ ਗਵਾਹੀ ਅਮਰਸਰ ਨੂੰ ਇੱਕ ਬਿਊਟੀਫੁੱਲ ਸਿਟੀ ਜਿਹੜਾ ਉਹ ਬਣਾਈਏ ਇਥੇ ਜਿਹੜਾ ਸਮੱਸਿਆਵਾ ਜਿਹੜੀ ਹੈ ਅੱਲਾ ਬੱਲਾ ਕੋਈ ਹੱਲ ਨਹੀਂ ਕਰ ਸਕਦਾ ਇੱਕ ਟੀਮ ਵਰਕ ਜਿਹੜੀ ਉਹ ਹੁੰਦਾ ਸੋ ਮੈਂ ਸਮਝਦਾ ਕਿ ਸਿਆਲ ਕਾ ਜਿਹੜੇ ਐਸੀ ਕਮਿਸ਼ਨ ਦੇ ਮਹਿਬੂਬ ਵੀ ਰਹੇ ਬਹੁਤ ਪੁਰਾਣੇ ਸਿੰਗਲ ਲੀਟਰ ਦੇ ਉਹਦੇ ਪਹਿਲਾਂ ਕਾਲੀ ਦਾਲ ਚ ਵੀ ਸੀਗੇ ਉਹਦੇ ਨਾਲ ਦਾ ਬਹੁਤ ਲੰਮਾ ਕੰਮ ਹੈ ਉਹ ਦੂਜੀ ਗੱਲ ਇੱਕ ਕਲਾਉਡ ਜੀਰੋ ਵਾਲੇ ਬੰਦੇ ਆ ਸਾਡੇ ਵਰਗੇ ਬੰਦੇ ਇਹ ਸ਼ਹਜਾਦੇ ਨਹੀਂ ਹੈ ਇਹ ਕਾਕੇ ਦੀ ਹੈ ਇਹ ਕੋਈ ਵੱਡਿਆ ਕਿਸਮ ਦੇ ਕਾਕੇ ਦੀ ਇਹ ਆਮ ਸਾਡੇ ਵਰਗੇ ਗਰੀਬ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਆਏ ਜਿਹੜੇ ਕਈ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ ਤੋ ਅੱਜ ਮੈਂ ਉਹਦਾ ਆਪਣੀ ਪੂਰੀ ਟੀਮ ਵੱਲੋਂ ਅਮਰ ਸਾਹਿਬ ਦੀ ਪੂਰੀ ਪਾਰਟੀ ਵੱਲੋਂ ਵੱਲ ਉਹਨਾਂ ਦਾ ਜੀ ਆਇਆਂ ਵੀ ਕਹਿੰਦਾ ਉਹਨਾਂ ਦਾ ਸਵਾਗਤ ਕਰਦੇ ਹਾਂ ਬਹੁਤ ਧੰਨਵਾਦ ਵੀ ਕਰਦੇ ਆ ਕਿ ਉਹਨਾਂ ਦੇ ਬਹੁਤ ਉੱچے ਫੈਸਲੇ ਹਨ ਅਰਮਾਨ ਸਾਹਿਬ ਨੇ ਵੀ ਇਹਨਾਂ 'ਤੇ ਵਿਸ਼ਵਾਸ ਦਿਵਾਇਆ ਮੈਂ ਵੀ ਇਹ ਹੀ ਵਿਸ਼ਵਾਸ ਰਾਹੂੰਗਾ ਕਿ ਇਹਨਾਂ ਦਾ ਜਿਹੜਾ ਪੋਲਿਟਿਕਲ ਰੁਤਬਾ ਉਹ ਪਾਰਟੀ ਦੇ ਵਿੱਚ ਕਾਇਮ ਰੱਖਿਆ ਜਾਊਗਾ ਇਹਨਾਂ ਦਾ ਵੱਡਾ ਮਾਨ ਸਨਮਾਨ ਜਿਹੜਾ ਉਹ ਇਹਨਾਂ ਨੂੰ ਜਿਹੜਾ ਦਿੱਤਾ ਜਾਊਗਾ ਉਹਦਾ ਅਤਾਦੀ ਹਲਕੇ ਦੇ ਵਿੱਚ ਅੱਜ ਕੋਈ ਆਪਣੀ ਕੁਮਾਰ ਜਿਹੜੀ ਆ ਉੱਥੇ ਸਾਡੇ ਬਾਜੋਗ ਐਮਐਲਏ ਸਦਾ ਸੁਦਰ ਸਿੰਘ ਐਡੀਸੀ ਦੇ ਨਾਲ ਉੱਥੇ ਸਾਮ ਲੰਗੇ ਔਰ ਮਜੀਠੇਰੇ ਵਿੱਚ ਵੀ ਜੱਗਾ ਜੀ ਦੇ ਨਾਲ ਜਿਹੜੇ ਸਾਡੇ ਹਲਕਾ ਚਾਤ ਜੀ ਮਜੀਠੇਰੇ ਦੇ ਵਿੱਚ ਵੀ ਇਹਨਾਂ ਦੇ ਨਾਲ ਕੰਮ ਕਰਦੇ ਗਏ ਨਾ ਦੋ ਹਲਕਿਆਂ ਦੇ ਵਿੱਚ ਉਹਦਾ ਇਹਨਾਂ ਦਾ ਸਾਡੇ ਅਮਸਦ ਸੀ ਬਹੁਤ ਅਸਾ ਸੂਕਾ ਸਭ ਲੋਕਾਂ ਨੂੰ ਇਹ ਸਾਡੇ ਨਾਲ ਤੋਰਦੇ ਗਏ ਪਰ ਮੇਨਲੀ ਅਤਾਦੀ ਔਰ ਬਜੀਤਾ ਦੋਹ ਹਲਕਿਆਂ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਕੰਮ ਕਰਦਗੇ ਇਸੇ ਤਰ੍ਹਾਂ ਹੀ ਸਾਡੇ ਪ੍ਰਧਾਨ ਕਮਲ ਜੀ ਆਏ ਆ ਇਹ ਬਹੁਤ ਵੱਡੀ ਇੱਕ ਜਥੇਬੰਦੀ ਹੈ ਸਫਾਈ ਮਜ਼ਦੂਰਾਂ ਦੀ ਇਹ ਵੀ ਅਜਾਦਾ ਦੀ ਗਿਰਤੀ 'ਚ ਅਮਰ ਸੱਚ ਕੰਮ ਕਰਦੇ ਅਗਲੇ ਦਿਨ ਅੱਛਾ ਟਵਾਲ ਮੰਡੀ ਦੇ ਵਿੱਚ ਇੱਕ ਕਮੇਟੀ ਪਬਲਿਕ ਕਮੇਟੀ ਵੀ ਜਰੀ ਕਰਾਉਣਗੇ ਮੈਂ ਦਾ ਸਾਧ ਹੈ ਦਾ ਬਹੁਤ ਬਹੁਤ ਤਧਵਰਕਤਾ ਸਭ ਨੂੰ ਜੀ ਆਇਆਂ ਕੰਨ ਔਰ ਹੁਣ ਮੈਂ ਸਿਆਲ ਕਾ ਜੀ ਨੂੰ ਦੇਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਜਿਹੜੇ ਵਿਚਾਰ ਪਾਰਟੀ ਤੋਂ ਬਾਅਦ ਉਹ ਜੋ ਤੁਹਾਡੇ ਨਾਲ ਆਪਣੇ ਸਪਸ਼ਟ ਕਰਦੇਗੇ ਸਦਾ ਤਸਿੰਤ ਸਿੰਘ ਜੀ ਸਤਿ ਸਾਲ ਜੀ ਸਰ ਕੁਲਦੀਪ ਸਿੰਘ ਜੀ ਧਾਰੀਵਾਲ ਮੰਤਰੀ ਸਾਹਿਬ ਤੇ ਨੀਦਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਸ੍ਰੀ ਜਗਵਿੰਦਰਪਾਲ ਸਿੰਘ ਜੀ ਜੱਗਾ ਜੀ ਤੇ ਸਮੁੱਚੀ ਪ੍ਰਯਤਸਾਲੇ ਸਤਿਕਾਰਯੋਗ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅੱਜ ਇਸ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਆ। ਉਹ ਅੱਜ ਤੋਂ ਕੁਝ ਸਮਾਂ ਪਹਿਲਾਂ 1.2 ਸਾਲ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਲੋਕਲ ਲੀਡਰ ਜਿਹੜੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ ਗਰਜੀਤ ਔਜਲਾ ਜੀ ਉਹਨਾਂ ਨੇ ਮੇਰੇ ਨਾਲ ਵੱਡੀ ਪੱਧਰ ਤੇ ਜਲਾਲਤਾ ਕੀਤੀ ਤੇ ਉਸ ਜਲਾਲਤਾ ਨੂੰ ਚੱਲਦੇ-ਚੱਲਦੇ ਅਖੀਰ ਨੇ ਦਮ ਤੱਕ ਜਦੋਂ ਛਿਰ ਤੋਂ ਪਾਣੀ ਲੱਗਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋਲ ਕੋਈ ਚਾਰਾ ਨਾ ਦਿਸਿਆ। ਤੇ ਫਿਰ ਮਾਨ ਜੋ ਆਪਣੇ ਵੱਡੇ ਭਰਾਵਾਂ ਨਾਲ ਸਲਾਹ ਕੀਤਾ ਮਾਨ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨੂ ਜੀ ਉਹਨਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਗੁਰੂ ਮਹਾਰਾਜ ਦੇ ਦਸੇ ਦਰਸ਼ਨ ਮਾਰਗ ਤੇ ਚੱਲਦੇ ਹੋਏ ਜਿਵੇਂ ਗੁਰਾਂ ਨੇ ਹਮੇਸ਼ਾ ਇਹਨਾਂ ਲੋਕਾਂ ਨੂੰ ਗਲੇ ਨਾਲ ਲਾਇਆ ਉਵੇਂ ਸਰਦਾਰ ਭਗਵੰਤ ਸਿੰਘ ਮਾਨੂ ਜੀ ਨੇ ਇੱਕ ਮਿਸਾਲ ਪੈਦਾ ਕਰਦੀ ਇੱਕ ਰੇੜੀ ਲਾਉਣ ਵਾਲੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਦੇ ਕੇ ਉਹਨੂੰ ਵੀ ਸਹਾਇਤਾ ਕਰਾਇਆ ਕਿ ਇਹ ਲੋਕ ਲੋਕ ਰਾਜ ਆਸਲ ਲੋਕਤੰਤਰ ਦਾ ਜਿਹੜਾ ਉਹਨਾਂ ਨੇ ਮਕਸਦ ਦਾ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ ਜਿਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਪਾਰਟੀ ਚ ਕੰਮ ਕਰਨ ਦਾ ਜਿਹੜਾ ਮਨ ਬਣਾਇਆ ਤੇ ਕੱਲ ਸਾਡੇ ਮਾਨਯੋਗ ਵੱਡੇ ਵੀਰ ਧਾਰੀয়াল ਸਾਹਿਬ ਜਗਵਿੰਦਰਪਾਲ ਦੀ ਜਗ੍ਹਾ ਜੀ ਉਹਨਾਂ ਨੇ ਸਾਡੇ ਪੰਜਾਬ ਦੇ ਜਰਨਲ ਖਤਰ ਰਾਜ ਗਗਜੂਰ ਸਿੰਘ ਜੀ ਸੇਖਵਾ ਜੀ ਬਟਾਲੇ ਤੋਂ ਜਿਹੜੇ ਪਾਰਲੀਮੈਂਟ ਦੇ ਕਰਤਾਰਪੁਰ ਤੋਂ ਉਮੀਦਵਾਰ ਨੇ ਕਲਸੀ ਸਾਹਿਬ ਉਹਨਾਂ ਸਾਰਿਆਂ ਨੇ ਇਹ ਪ੍ਰੋਚਾ ਦੇਖ ਕੇ ਵੀ ਤੁਸੀਂ ਜਿਹੜੀ ਜਲਾਲਤ ਮਹਿਸੂਸ ਕੀਤੀ ਆ ਆਸਾਂ ਪਾਰਟੀ ਵੱਲੋਂ ਤੁਹਾਨੂੰ ਪਰੂਸਾ ਦੇ ਨੇ ਵੀ ਤੁਹਾਡਾ ਕੰਮ ਕਰ ਵੇਖ ਕੇ ਪਾਰਟੀ ਜੋ ਤੁਸੀਂ ਵਧੀਆ ਕਾਰਜਕਾਰੀ ਵਿਖਾਓਗੇ ਤੇ ਪੂਰਾ ਮਾਣ ਸਰਕਾਰ ਹੋਏਗਾ ਉਹ ਕੱਲ ਮੈਂ ਪਾਰਟੀ ਜੁਆਇਨ ਕੀਤੀ ਆ ਤੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ ਤੁਹਾਨੂੰ ਇੱਕ ਬੇਨਤੀ ਕਰਨ ਰਿਹਾ ਕਿ ਕਾਂਗਰਸ ਪਾਰਟੀ ਜਿਹਨੂੰ ਕਦੇ ਲੋਕ ਸਾਡੇ ਸਮਾਜ ਦੇ ਲੋਕ ਜਿਹੜੇ ਦਬੇ ਕੋ ਚਲੇ ਆ ਉਹ ਆਪਣੀ ਮਾਂ ਪਾਰਟੀ ਸਮਝਦੇ ਕਾਂਗਰਸ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਵੋਟ ਬੈਂਕ ਸਮਝੀ ਲੇਕਿਨ ਅੱਜ ਹਾਲਾਤ ਜਿਹੜੇ ਆ ਉਹ ਬਦਲ ਤੋਂ ਬਿਹਤਰ ਹੋ ਗਿਆ ਅੱਜ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ ਕੋਈ ਕੀਮਤ ਨਹੀਂ ਸਿਰਫ ਕਾਮਕਾਰ ਵਲੇ ਇਹਨਾਂ ਲੋਕਾਂ ਨੂੰ ਵਰਤੇ ਜਾਂਦਾ ਤੇ ਉਹਦੇ ਤੋਂ ਬਾਅਦ ਪੁੰਝ ਕੇ ਛੱਡ ਦਿੱਤਾ ਜਾਂਦਾ ਸੋ ਹਾਲਾਤ ਇੰਨੇ ਮਾੜੇ ਹੋ ਗਏ ਕਿ ਮੇਰਾ ਉੱਥੇ ਰਹਿਣਾ ਜਿਹੜਾ ਮੇਰੀ ਆਤਮਾ ਨੇ ਮੈਨੂੰ ਆਵਾਜ਼ ਨਹੀਂ ਦਿੱਤੀ ਵੀ ਆਉਣ ਵਾਲਾ ਸਮਾਂ ਜਿਹੜਾ ਜੇ ਹੋਰ ਉੱਥੇ ਕੰਮ ਕਰੇਗਾ ਤੇ ਆਤਮਾ ਤੇ ਆਦ ਬਗਾਰ ਤੈਨੂੰ ਕੋਈ ਰਸਤਾ ਨਹੀਂ ਲੱਭੇਗਾ ਸਿਆਲਕਾ ਸਭ ਕਿਹੜੀ ਕਿਹੜੀਆਂ ਜਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਜਲਾਤ ਹੋ ਕੇ ਨਹੀਂ ਜਿੱਤੋ ਰਹੀ ਸੀ ਜਲਾਤ ਜਿਲ੍ਹੇ ਡੋੜ ਦੋ ਥਾਲਾਂ ਤੋਂ ਹੋ ਰਹੀ ਸੀ ਜੀ ਵੇਖੋ ਇੱਕ ਮੈਂ ਪੰਜਾਬ ਦੇ ਧਾਰੀয়াল ਸਾਹਿਬ 117 ਅਸੈਂਬਲੀ ਹਲਕੇ ਜਿੰਨਾ ਜੋ 134 ਜਿਹੜੇ ਰਿਜ਼ਰਵ ਆ ਤੇ ਕੱਲਾ ਟਾਰੀয়াল ਕਾ ਹਾਂਜੀ ਕੋਟਾ ਤੋਂ ਉੱਪਰ 134 ਰਿਜ਼ਰਵ ਆ ਤੇ 117 ਜਿਹੜੇ ਉਹ ਅਸੈਂਬਲੀ ਹਲਕੀ ਨੇ ਤੇ ਜੇ ਜਾਤੀ ਦਾ ਸਕਾਰ ਹੋਇਆ ਤੇ ਉਹ ਟਾਰੀ ਹਲਕਾ ਜਿਹਦੇ ਬਾਰੇ ਮੈਂ ਸੁਮੁੱਚੀ ਅਮਰਸਰ ਦੀ ਲੀਡਰਸ਼ਿਪ ਸਹਿਰੀ ਔਰ ਦਿਹਾਤੀ ਮਾਜੇ ਦੀ ਸਮੁੱਚੀ ਲੀਡਰਸ਼ਿਪ ਜਿਨ੍ਹਾਂ ਵਿੱਚ ਸੋਨੀ ਸਾਹਿਬ ਵੀ ਆਉਂਦੇ ਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਡੀਪੀਸੀ ਅਮਰੇ ਉਹਨਾਂ ਦੇ ਧਿਆਨ ਚ ਵੀ ਲਿਆਂਦਾ ਪਿਛਲੇ 1.5 ਸਾਲ ਤੋਂ ਵੀ ਮੇਰੇ ਨਾਲ ਆ ਤਕਾ ਹੋ ਰਿਹਾ ਮੈਨੂੰ ਆ ਜਲਾਲਤ ਦਾ ਸਾਹਮਣਾ ਹੋ ਰਿਹਾ ਮੈਨੂੰ ਮੇਰਾ ਕਸੂਰ ਕੀ ਆ ਮੈਨੂੰ ਦੱਸਿਆ ਜਾਏ ਤੇ ਮੈਨੂੰ ਇਨਸਾਫ ਦਿੱਤਾ ਜਾਏ ਲੇਕਿਨ ਸਾਰਿਆਂ ਨੇ ਲਲੋਪੋਪੋ ਕਰਕੇ ਕੰਮ ਕਰਨ ਦਾ ਬਰੋਸਾ ਵੀ ਤੂੰ ਕੰਮ ਕਰ ਤਗੜਾ ਹੋ ਗਿਆ ਤੇਰੇ ਨਾਲ ਆ ਮੈਨੂੰ ਇਨਸਾਫ ਨਹੀਂ ਦਿਵਾ ਸਕਦੇ ਇੱਥੋਂ ਤੱਕ ਕਿ ਪੰਜਾਬ ਦੇ ਜਿਹੜੇ ਪ੍ਰਭਾਵੀ ਐ ਦਵਿੰਦਰ ਜਾਦਵ ਜੀ ਉਹਨਾਂ ਤੋਂ ਪਹਿਲਾਂ ਰੀ ਚੌਧਰੀ ਜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਜੀ ਜਿਹੜੇ ਐਟਕ ਪ੍ਰਧਾਨ ਆ ਭਾਤਪੂਤ ਸਨਾਥੂ ਜੀ ਉਹਨਾਂ ਸਾਰਿਆਂ ਦੇ ਵੀ ਇਤਿਆਜ਼ ਲੈਂਦਾ ਵੀ ਮੇਰੇ ਨਾਲ ਜਲਾਲਤ ਹੋ ਰਹੀ ਆ ਮੈਂ ਮਜਬੂਰ ਹੋ ਰਿਹਾ ਮੇਰੇ ਲਈ ਹਾਲਾਤ ਬੜੇ ਖਰਾਬ ਨੇ ਵੀ ਮੈਨੂੰ ਪਾਰਟੀ ਸਾਡਾਂ ਲਈ ਮਜਬੂਰੋਂ ਕੰਮ ਕਰਤਾ ਸੁਬਲੀ ਉਹਦੀ ਮੈਂ ਤੁਹਾਨੂੰ ਵਿਸਾਰਨਾ ਵੀ ਦੱਸ ਦੇਣਾ ਕਿ 2023 ਚ ਜਦੋਂ ਪੰਜਾਬ ਦੂਤ ਕਾਂਗਰਸ ਦੀਆਂ ਚੋਣਾਂ ਹੋਈਆਂ ਤੇ ਚੋਣਾਂ ਚ ਮੇਰੇ ਬੇਟੇ ਨੇ ਵੀ ਯੂ ਕਾਂਗਰਸ ਦੇ ਦਿਹਾਤੀ ਦੇ ਕਾਗਜ ਭਰੇ ਤੇ ਕਾਗਜ ਭਰਉਣ ਵਾਲਾ ਵੀ ਸਾਡਾ ਭਾਊ ਆ ਜਿਹੜਾ ਉਮੀਦਵਾਰ ਹੈ ਲੋਕ ਸਭਾ ਹਲਕੇ ਉਹਨਾਂ ਕਹਿੰਦੇ ਇਹ ਤੇ بیٹے ਦੇ ਪਰ ਮੈਂ ਤੇ ਸਲਾਹ ਕਰਨ ਗਿਆ ਉਹਨਾਂ ਨੇ ਵੀ ਜੂਤ ਕਾਂਗਰਸ ਦੇ ਉਹਦੇ ਬੰਨੇ ਹਲਕੇ ਹਰ ਅਸੈਂਬਲੀ ਹਲਕੇ ਜੇ ਕੱਲ ਕਾਂਚੜੇ ਲਾਉਣਾ ਜੂਤ ਦਾ ਤੇ ਮੈਨੂੰ ਇਹਨਾਂ ਦਾ ਸਾਰਾ ਦੇ ਕੇ بیٹے ਨਾਲ ਨਾਲ ਮੇਰੇ ਬਲੌਗ ਪਰ ਤਾਂ ਨਹੀਂ ਆਉਂਦੇ ਵੀ ਇਹਨੂੰ ਲੜਾਏ ਚੰਗਾ ਭਲਾ ਮੈਂ ਕਿਹਾ ਜਿੱਥੋਂ ਤੱਕ ਟਾਰੀ ਹਲਕੇ ਦੇ ਵੋਟਰਾਂ ਸਪੋਰਟਰਾਂ ਦਾ ਆਖਿਆ ਉੱਥੇ ਨਾ ਮੇਰੀ ਮਿਸ ਜਦਾ ਦੇ ਨਾ ਮੇਰੇ بیٹے ਦਾ ਨਾ ਮੇਰੀ ਬੇਟੀ ਦਾ ਇਹ ਮਾਨ ਸਤਕਾਰ ਉਹਨਾਂ ਜੋਗੇ ਜ਼ਿਲ੍ਹੇ ਦੇ ਨੇ ਕਾਗਜ਼ ਭਰੇ ਆ ਇਹਦੇ ਲਈ ਉਹਨਾਂ ਉੱਥੇ ਚੋਕੇ ਲੀਡਰਾਂ ਨੂੰ ਫੋਨ ਕਰਦਾ ਵੀ ਹਲਕੇ ਦੇ بیٹے ਦੀ ਮਾਤ ਕਰੋ ਦੋ ਜਵੰਦਾਂ ਨਾ ਪਤਾ ਨਹੀਂ ਕੀ ਡੀਲ ਹੋਈ ਆ ਦੂਜਿਆਂ ਤਰ੍ਹਾਂ ਨਾ ਜਿਹੜੇ ਏਸ ਹਲਕੇ ਨਾਲ ਵੀ ਸੰਬੰਧਤ ਨਹੀਂ ਜ਼ਿਲ੍ਹਾ ਪ੍ਰਧਾਨ ਜੀ ਚੋਣ ਲੜਾ ਰਹੇ ਜਰਮਨਜੀਤ ਸਿੰਘ ਮੁੰਡਾ ਜਿਹੜਾ ਬਿਆਸ ਖੇਤ ਅਸੈਂਬਲੀ ਹਲਕੇ ਦਾ ਤੇ ਲੋਕ ਸਭਾ ਲਗਤ ਕਰਨ ਤਾਰਨ ਦਾ ਨੀਰਵਾ ਹੈਗਾ ਹੋਇਆ ਵੋਟਰ ਚੋਟਰ ਦੂਜਾ ਹੈਗਾ ਮਾਟਰ ਜਗੀਰ ਸਿੰਘ ਦਾ ਪੋਤਰਾ ਰਾਜਵੀਰ ਸਿੰਘ ਜਿਹੜਾ ਜਰਨਲ ਚਕਰ ਪੰਜਾਬ ਦੀ ਚੋਣ ਲੜਾ ਰਿਹਾ ਜੂ ਦੀ ਮੈਨੂੰ ਹੁਕਮ ਹੋਇਆ ਵੀ ਜੋ ਵੀ ਹੈਗਾ ਬੇਡੇ ਨੂੰ ਜਿਤਨਾ ਵੀ ਕਰੇ ਹੁਕਮ ਸਮਝਲਾ ਇਹਨੂੰ ਬੇਸ਼ੱਕ ਵਾਪਸ ਕਰ ਲਾ ਤੇ ਜਾਇ ਇਹਨੂੰ ਬੈਣ ਦਾ ਐਲਾਨ ਕਰ ਨਹੀਂ ਹੁੰਦਾ ਤੇ 27 ਜੀ ਤੇਰੀ ਟਿਕਟ ਦੀ ਵਿਰੋਧਤਾ ਕਰਾਂਗੇ ਅਸੀਂ ਵੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੀ ਸਾਰੀ ਜਿਹੜੀ ਉਹ ਤੇਰੀ ਵਿਰੋਧਤਾ ਕਰੂਗੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਘਰ ਸੱਦ ਕੇ ਫੋਨ ਤੇ ਦਿੱਤੀਆਂ ਗਈਆਂ ਬੇੜੇ ਦੀ ਚੋਣ ਹੋ ਗਈ ਉਹਨਾਂ ਦੇ ਵਿਰੋਧਤਾ ਦੇ ਬਾਵਜੂਦ ਵੀ ਆਜੋ ਉਹਨਾਂ ਦੀ ਵਿਰੋਧਤਾ ਦੇ ਬਾਵਜੂਦ ਵੀ ਬੇੜਾ ਮੇਰਾ ਜ਼ਿਲ੍ਹੇ ਦਾ ਵੈਸ ਚੇਅਰਮੈਨ ਚੁਣਿਆ ਗਿਆ ਸਾਰੇ ਲੀਡਰਾਂ ਦੀ ਵਿਰੋਧਤਾ ਕਰਕੇ ਵੀ ਤੇ ਮੁਰਕੇ ਪੰਜਾਬ ਦਾ ਸਪੋਕਸਮੈਨ ਜਿਹੜਾ ਇੱਕ ਮੁੰਡਾ ਸੁਖਵੀਰ ਹੈ ਸਾਡੇ ਪਰਜਾ ਪਾਤਰ ਬਾਦਰੀਨ ਮਜੀਠੀ ਹਲਕੇ ਦਾ ਉਹ ਜਲਦੀ ਚੁਣਨ ਲੜੇ ਉਹਦੀ ਮਤ ਕਰਨ ਦੀ بجائے ਇਸ ਭਾਉ ਨੇ ਇਹਦੇ ਪਾਰਲੀਮੈਂਟ ਹਾਲ ਕਿਦਾ ਦਿੱਸਾ ਆ ਉਹਦੀ ਮਤ ਕਰਨ ਦੀ بجائے ਮਾਰਸ਼ੀ ਗੀਸੋਂ ਦੀ ਮਤ ਕੀਤੀ ਜਿਹੜੇ ਦੋਵੇਂ ਪਾਰਲੀਮੈਂਟ ਹਾਲ ਕੇ ਨਾਲ ਸੰਬੰਧਿਤ ਨਹੀਂ ਅਮਰ ਸਾਹਿਬ ਉਹ ਤਰਨ ਤਾਰਨਾ ਹੈ ਚਲੋ ਮੇਰੇ ਕੋਲ ਨੇ ਮੇਰੇ ਕਦੀ ਜ਼ਿੰਦਗੀ ਦੇ ਇਤਿਹਾਸ ਚ ਤੁਸੀਂ ਪ੍ਰੈਕਟਸ ਵਾਲਿਆਂ ਨੇ ਕਦੇ ਸੁਣਿਆ ਕਿ ਪਿਓ ਆਪਣੇ ਬੇਟੇ ਦੀ ਵਿਰੋਧਤਾ ਕਰਨ ਮੇਰੇ ਕੋ ਮੇਰੇ ਬੇਰੇ ਦੀ ਵਿਰੋਧਤਾ ਰਹੀ ਅੱਜ ਟਾਰੀ ਹਾਲਕੇ ਦੀ ਜਿਹੜੀ ਇੱਕ ਵੋਟ ਪਈ ਇਹਨਾਂ ਜੂਰ ਕਾਂਗਰਸ ਨੂੰ ਉਹਦੀ ਲਿਸਟ ਕਢਾ ਕੇ ਵੇਖੋ ਮੈਂ ਆਪਣੇ ਬੇਟੇ ਨੂੰ ਇੱਕ ਵੋਟ ਨਹੀਂ ਪਾਈ ਇਹਦੀ ਮਤ ਕੀਤੀ ਇਹਨੂੰ ਛਿਰ ਛਕਾਇਆ ਵੀ ਇਹਨੇ ਚਲੋ ਸਾਥੀ ਆ ਸਾਡਾ ਤੇ ਜੋ ਕਹਿੰਦਾ ਕਰੀਏ ਪਰ ਉਹਦੇ ਕਰਨ ਦੇ باوجود ਵੀ ਮੇਰੇ ਜਿਹੜੇ ਬਲਾਉ ਪ੍ਰਧਾਨ ਜਿਹੜੇ ਇਹਦੇ ਕਹਿਣ ਤੇ ਬਲਾਉ ਪ੍ਰਧਾਨ ਬਣਾਇਆ ਮੈਂ ਕੋਈ ਵਰਕਰ ਨੂੰ ਨਹੀਂ ਕਿਹਾ ਸਤਿਕਾਰ ਕਰ ਸਕਿਆ ਕਿਉਂਕਿ ਇਹਨੇ ਧੱਕੇ ਨਾਲ ਮੈਨੂੰ ਕੋਈ ਬਲਾਉ ਪ੍ਰਧਾਨ ਵੀ ਦੋਵੇਂ ਇਹਨੇ ਆਪਣੇ ਰਿਸ਼ਤੇਦਾਰ ਬਣਾਏ ਆਪਣੇ ਸੱਜਣ ਬਣਾਏ ਜਿਹੜਾ ਪੀਪੀਸੀ ਦਾ ਮੈਂਬਰ ਬਣਾਇਆ ਜਿਹੜੇ ਬੰਦਿਆਂ ਦਾ ਰੈਜੀ ਹਰਜਿੰਦਰ ਸਿੰਘ ਸੇਖੋਂ ਮੁੰਡਾ ਸਾੰਘਲੇ ਦਾ ਇੱਕ ਆਪਾਂ ਵਰਪਾਲਾ ਵਾਲਾ ਉਤਾਰ ਸਿੰਘ ਜੀ ਲਾਲੀ ਵਰਪਾਲ ਆ ਉਹਨਾਂ ਦੇ ਨਾਂ ਪਾਏ ਮੇਰੇ ਕੋ ਕਟਾਤੇ ਜੀ ਇਹਨਾਂ ਕੱਢ ਦਿੱਤੇ ਇਹ ਨਹੀਂ ਇਹਨਾਂ ਨੇ ਨਹੀਂ ਬਣਾਉਣਾ ਇਹ ਤੇਰੀ ਮਰਜ਼ੀ ਵੀ ਕਰਾਂਗੇ ਐਉਂ ਕਰਾਂਗੇ ਜੇ ਕਰਨਗੇ ਉਹ ਮੁੰਡਾ ਆਪਣੇ ਭਣਜੀ ਦੇ ਪਰੋਈਏ ਨੂੰ ਬਰਾਤਾ ਤੇ ਜਿਨ੍ਹਾਂ ਵਰਕਰਾਂ ਨੇ ਮਿਹਨਤ ਕੀਤੀ ਉਹਨਾਂ ਦਾ ਜੋ ਸਤਿਕਾਰ ਕਰ ਦਿੰਦਾ ਉਹ ਇਸ ਜਲਾਲਤ ਕਰਕੇ ਮੈਂ ਨਹੀਂ ਕਰ ਸਕਿਆ ਸਰਕਾਰ ਸਾਹਿਬ ਆਪ ਪਾਰਟੀ ਚੁਣਦਾ ਕਰਨ ਕੀ ਹੈ ਬਾਜਤ ਚੁਣਨੀ ਲੱਗਦੀ ਹਾਂ ਪਾਰਟੀ ਦੇ ਲੋਕੀ ਤफैਸਿਲਿਆਂ ਨੂੰ ਧਿਆਨ ਚ ਰੱਖਦੇ ਆ ਉਹਨਾਂ ਦੀਆਂ ਪਾਲਿਸੀਆਂ ਨੂੰ ਧਿਆਨ ਚ ਰੱਖਦੇ ਆ ਪੰਜਾਬ ਦੇ ਭੂਇਕ ਚ ਜੋ ਜੋ ਉਹਨਾਂ ਨੇ ਪਾਲਿਸੀ ਪ੍ਰੋਗਰਾਮ ਬਣਾਏ ਆ ਮਿਹਨਤੀ ਤੇ ਗਰੀਬ ਲੋਕਾਂ ਨੂੰ ਜੋ ਮਾਨ ਸਤਕਾਰ ਦਿੰਦਾ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਧਾਰੀয়াল ਸਾਹਿਬ ਉਹਨਾਂ ਦੇ ਕਮਾਂਕਰਾਂ ਤੋਂ ਉਹਨਾਂ ਅੰਤਮਾਨ ਦੀ ਸਮੁੱਚੀ ਲੀਡਰਸ਼ਿਪ ਦੇ ਕਮਾਕਾਰਾਂ ਤੋਂ ਕੇਜਰੀਵਾਲ ਸਾਹਿਬ ਦੇ ਜਿਹੜੇ ਫੈਸਲੇ ਆ ਕਿ ਉਹਨਾਂ ਹਮੇਸ਼ਾ ਹੀ ਨਮਾਨਿਆਂ ਨੂੰ ਮਾਣ ਦੇ ਕੇ ਜਿਹੜਾ ਗਰੀਬ ਘਰਾਂ ਦੇ ਜਿਹੜੇ ਰਸਕੇ ਵਾਲੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਕਦਰ ਪਾਇਆ ਤੇ ਤਕਵੀਰ ਸਿੰਘ ਸਿਆਲ ਕਾ ਜੀ ਤੂੰ ਦੇ ਇੱਕ ਮਿਹਨਤੀ ਤੇ ਮਜ਼ਦੂਰ ਬੰਦਾ ਆ ਤੇ ਜੇ ਉੱਥੇ ਮੁੱਲ ਪੈ ਸਕਦਾ ਤੇ ਤੇਰਾ ਕਿਉਂ ਨਹੀਂ ਪਾਊਗਾ ਸਿਆਲ ਕਾਲੀਦਾਲ ਕਿਉਂ ਛੱਡੀ ਸੀ ਕਾਲੀਦਾਲ ਚ ਵੀ ਇਹਦੇ ਨਾਲ ਵੱਡੀ ਜਲਾਲ ਤੋਂ ਆ ਬੈਠੇ ਮੇਰੇ ਭਰਾ ਵੱਡਾ ਤਕਵੀਰ ਸਿੰਘ ਗੱਲ ਉਹ ਮੈਂ ਇਹਨੂੰ ਕਹਿ ਬੈਠਾ ਮਾਜਾ ਦੋ ਦੋ 10 ਸਾਲ ਮੈਨੂੰ ਸਰੀਆ ਬੰਦਪੁਰ ਤੋਰ ਛੜਿਆ ਵਿਕਰਮ ਸਿੰਘ ਜੀ ਛੇ ਨੇ ਥਾਪੀ ਦੇ ਗਿਆ ਬੈਠਾ ਭਰਾ ਇਸ ਕੱਲ ਦਾ ਕੋਹਾ ਉਥੇ ਤੋਰ ਛੜਿਆ ਜਦੋਂ ਲਾਸਟ ਟ੍ਰੈਕਟ ਤੇ ਹੁੰਦੀ ਆ ਉਥੇ ਵੀ ਉਹ ਕੋਈ ਤੁਹਾਡਾ ਟਾਈਮ ਲੱਗਣਾ ਮੈਂ 10 ਵਸ ਸਾਰ ਨਹੀਂ ਸਕਦਾ ساری ਗੱਲ ਹੈਗਾ ਨਾ ਟਾਈਮ ਨਹੀਂ ਛੋੜ ਦੀ ਨਹੀਂ ਜੀ ਇਹ ਸੁਣਨ ਵਾਲੀ ਗੱਲ ਹੁਣ ਸੁਣੋ ਜੇ ਜੇ ਇਹ ਦੇਸ ਵਿੱਚ ਨਾ ਕਾਲੀ ਦਾ ਦੀ ਗੱਲ ਛੜਿਆ ਸਰੀਆ ਕਪਨਪੁਰ ਮੇਰਾ ਹਲਕਾ ਲੋਕਲ ਹਲਕਾ ਹੈ ਉਥੇ 10 ਸਾਲ ਕੰਮ ਕੀਤਾ ਮੈਂ ਡਟ ਕੇ ਤੇ ਜਦੋਂ ਆਉਂਦਾ ਸੀ ਉਦੋਂ ਮਜੀਠਿਆ ਦਾ ਬਿਰਹ ਹੋਰ ਕੋਈ ਲੈਂਦੇ ਆਦਿਕਾ ਜਦੋਂ ਇਲੈਕਸ਼ਨ 17 ਦੀ ਇਲੈਕਸ਼ਨ ਹੀ ਮੰਦੀਪ ਸਿੰਘ ਮੰਨੇ ਦਾ ਖਡੂਰ ਸਾਹਿਬ ਨਾਲ ਸਤਰੀਆ ਬੰਪੁਰ ਕੋਈ ਨਹੀਂ ਸਿਰਫ ਤਰਸੀਮ ਸਿੰਘ ਹਾਲਕੇ ਟਿਕਟ ਕੱਟ ਲਈ ਮੰਦੀਪ ਮੰਨੇ ਨੂੰ ਲਿਆਦਾ ਜਿਹਨੂੰ ਮੇਰਾ ਕਹ ਕੇ ਕਿੰਨੀ ਵੋਟ ਪਈ 18 ਚੋਂ ਕਿੰਨੀ ਪਈ ਆ ਉਥੇ ਡਾਟ ਕੇ ਰੋਤਾ ਜੇ ਤਰਸੀਮ ਸਿੰਘ ਹਾਲਕਾ ਮਜੀਠਿਆ ਸਾਹਿਬ ਇਹ ਹਲਕੇ ਦਾ ਹੀ ਉਹਦਾ ਸਾਥੀ ਉਹਨੇ ਬਲਾ ਉਹਦੇ ਨਾਲ ਕੰਮ ਕਰਨ ਕਰਕੇ ਬਲਾਸ ਹੁੰਦੀ ਦਾ ਚੇਅਰਮੈਨ ਰਿਆ ਉਹਦੇ ਨਾਲ ਕੰਮ ਕਰਕੇ ਮਿਹਨਤ ਕਰਕੇ ਜਿਲ੍ਹਾ ਪ੍ਰੀਤ ਦੇ ਮੈਂਬਰ ਹੈ ਮੇਰੀ ਮੈਸੇਜ ਵੀ ਰਹਿ ਸਾਰਾ ਪਰਿਵਾਰ ਇਹਨਾਂ ਦੇ ਨਾਰੇ ਗਾ ਦੇਣ ਡਟ ਕੇ ਮੇਰੇ ਕੋ ਉਹ ਕੰਮ ਕਰਾਏ ਮਜੀਠਿਆ ਸੁਵਿੰਦਰ ਸਿੰਘ ਕਥੂ ਨਗਰ ਦੇ ਪੁੱਤ ਲੈ ਸਾੜੇ ਗਏ ਵੀ ਆਇਓ ਕਰਾਂਗੇ ਜਿਵੇਂ ਵੀ ਖੂਦ ਗਲੀ ਦੀ ਏਟ ਚੋਕੇ ਉੱਥੇ ਬਾਰੇ ਨਾਲ ਲਾਵਾਂਗੇ ਮੁੜ ਕੇ ਆ ਤੁਨ ਸਾਹਿਬ ਸੱਡ ਚ ਲਿਆ ਸੀ ਉਹਦੇ ਵਿੱਚ ਸਾਡਾ ਭਰਾ ਹੀ ਸਾਡੇ ਕੋ ਮੇਰੇ ਕੋ ਅੱਗ ਲੱਗ ਜਿਹੜਾ ਉਹਦੇ ਕਥੂ ਨੰਦੇ ਜਾਣਦੇ ਤੇ ਸਰ ਸਰਮਨ ਸਿੰਘ ਤੁਨ ੱਲਿਆ ਮੇਰੇ ਕੋ ਇਹ ਅੱਜ ਉਹ ਸਾਰੇ ਭਰਾ ਜਿਹੜੇ ਉਹ ਕਾਲੀ ਦਲ ਦੇ ਖੁੰਡੇ ਇਹ ਭਰਾ ਵੀ ਕਾਲੀ ਦਲ ਦਾ ਖੁੰਡਿਆ ਜਿੱਥੇ ਬਿਠਾ ਸੱਜੀ ਕਬੇ ਸਾਨੂੰ ਇਹ ਕੁਝ ਹੀ ਆ ਧੰਨਵਾਦ ਕਰਦੇ ਹਾਂ ਤੁਹਾਡਾ ਧਾਰੀਆਲ ਸਾਹਿਬ ਤੇ ਵਧਾਈ ਤੁਹਾਨੂੰ ਦਾ ਅਡਵਾਂਸ ਦੇ ਨੇ ਭਗਵਾਨ ਦਮਨ ਜੀ ਦਾ ਕੇਜਰੀਵਾਸ ਆਪਦਾ ਅੱਜ ਇਹ ਸਾਰੇ ਭਰਾ ਕਿੱਥੇ ਕਰਦੇ ਸਨ ਅਕਾਲੀਵਾਸ ਸਾਹਿਬ ਦੋ ਤਿੰਨ ਸਵਾਲ ਲੈ ਇੱਕ ਤਾਂ ਚੰਡੀਗੜ੍ਹ ਤੋਂ ਅਕਾਲੀਦਰ ਦੇ ਉਮੀਦਵਾਰ ਜਿਹੜੇ ਨੇ ਉਹ ਬੈਕਆਫ ਕਰ ਗਏ ਨੇ ਇਸ ਤੋਂ ਇਲਾਵਾ ਤੁਸੀਂ ਨਾਮਜ਼ਦਗੀ ਕਦੋਂ ਭਰ ਰਹੇ ਹੋ ਤੇ ਮਾਨਸਾ ਦੀ ਮਾਨਸਾ ਸਾਹਿਬ ਆਗੇ ਦੱਸ ਦਿਓ ਤੁਸੀਂ ਨਾਮਜ਼ਦਗੀ ਉਦੋਂ ਹੀ ਭਰ ਰਹੇ ਹੋ ਨਹੀਂ ਜੀ ਮੈਂ ਨਾਮਜ਼ਦਗੀ ਬਸ 13 ਤਰੀਕ 13 ਤਰੀਕ ਹਾਂ ਮਾਨ ਸਾਹਿਬ ਤੁਹਾਨੂੰ ਆਦੇ ਦੂਰਸ਼ੋ ਤੇ ਨਾਲ ਅਦਵਿੰਦ ਜੀ ਦੀ ਵਾਫਾ ਦੇ ਜੇ ਅੱਜ ਬੇਅਰ ਹੋ ਗਈ ਅਲਵਿੰਜੀ ਦੀ ਇਹਨਾਂ ਅਲਵਿੰਜੀ ਹੁਣ ਕਹਿੰਦੇ ਤੇ ਉਹਨਾਂ ਦੀ ਪਤਨੀ ਆਉਣ ਰਹੀ ਰੋਡ ショਅ ਕਹਿੰਦਾ ਕਿ ਬੱਸਾਂ ਚੋਣਾਂ ਠੀਕ ਹੈ ਠੀਕ ਹੈ ਕਿ ਨਹੀਂ ਕਹਿੰਦੇ ਤੇ ਅ ਚੰਡੀਗੜ੍ਹ ਬਾਰੇ ਕੀ ਕਹੋਗੇ ਅਕਾਲੀ ਦਲ ਨੇ ਆਪਾਂ ਉਹ ਖੁੱਤੀ ਬੈਕਫੁੱਟ ਹੋ ਗਏ ਨੇ ਉਮੀਦਵਾਰ ਤੇ ਵਾਪਸ ਨਹੀਂ ਲੈਣਾ ਸੀਗੇ ਵੀ ਥੋੜੀ ਜਿਹੀ ਵੇਟ ਕਰੋ ਹੋ ਸਕਦਾ ਬੱਸਾਂ ਦਾ ਬੈਕਫੁੱਟ ਦੇ ਹੋਵੇ ਉਹ ਵੀ ਲੋਕਾਂ ਨੇ ਇਹ ਕਹਿੰਦਾ ਅਕਾਲੀ ਦਲ ਨੂੰ ਵੋਟ ਦੀ ਮੇਰੇ ਚਿਹਰੇ ਤੋਂ ਵੋਟ ਪਾਓ ਕੱਲੋਂ ਬਚਾਰ ਕਰਦਾ ਸੀ ਉਹ ਕਹਿੰਦਾ ਜੀ ਅਕਾਲੀ ਦਲ ਛੱਡੋ ਮੇਰੇ ਚਿਹਰੇ ਤੋਂ ਵੋਟ ਪਾਓ ਕਹਿੰਦਾ ਨਿਸ਼ਾਨ ਨਹੀਂ ਇਨਸਾਨ ਆਹ ਓਹ ਤੱਕੜੀ ਦੁਸ਼ਾਨ ਨੂੰ ਕਹਿੰਦਾ ਕਿਦਾ ਦੀ ਸ਼ਾਨ ਨੀਗਾ ਇਨਸਾਨ ਇਨਸਾਨ ਸਭ ਦੇ ਗੱਲ ਤੇ ਹੋ ਸਕਦਾ ਤੁਹਾਡੇ ਆਲਾ ਵੀ ਬਾਫ ਸਰਜ ਕੱਲ ਹੀ ਦਲ ਦੇ ਪੱਲੇ ਕੀ ਆ ਦੱਸੋ ਤੂੰ ਤਾਦੂ ਅੱਧੇ ਨੇ ਦੱਸਿਆ ਸਾਰਾ ਸਾਰਾ ਮਾਜਾ ਪੁਝਾਤਾ ਉਦੋਂ 300 ਬਲੂ ਕੇਸਾ ਪੱਜ ਗਏ ਉਹ ਤੇ ਕੱਲੇ ਤੋਂ ਫਿਰਦੇ ਆ ਉਹਦੇ ਫਿਰ ਸਭ ਦੇ ਗੱਲ ਬੰਦਾ ਕੱਲ ਹੀ ਦਲ ਨੂੰ ਕੋਈ ਵੋਟ ਪੰਜਾਬ ਚੋਂ ਦੀ ਪੈਣੀ ਕੋਈ ਵੋਟ ਅੰਬਸਾ ਚੋਂ ਕਿਸ ਕਰਕੇ ਅਮੀਰ ਬਾਦ ਤੇਰੇ ਤਾਂ ਹੀ ਪੱਜਦੇ ਕਿ ਲੋਕ ਗੱਲ ਸੁਣ ਕੇ ਰਾਜੀ ਦੀ ਨਾ ਕੋ ਗਲਤੀ ਕਰੋ ਤੁਸੀਂ ਮੁਕਲ ਪੁੱਛੋ ਤੁਸੀਂ ਫਿਰ ਦੇਖੋ ਤੁਸੀਂ ਗਲੌਰ ਤੇ ਜਾਉ ਤੁਸੀਂ ਅਸੀਂ ਗਲੌਰ ਤੇ ਜਾਣਦੇ ਬਾਰਾ ਮੀਟ ਦਾ ਕਰਦਾ ਕਿ ਸੋਚ ਲੋਕਾਂ ਵਿੱਚ ਗਲਗੇਟ ਬੈਠੇ ਇਹ ਜਾਣਾ ਨਹੀਂ ਕਿਤੇ ਇਹਨਾਂ ਲੋਕ ਸਵਾਲ ਕਰਦੇ ਕਿ ਕੀ ਕਰਦੇ ਉਹ ਡਾਬੇ ਜਾਂਦੀ ਜੀ ਇਸ ਕਰਕੇ ਮੈਨੂੰ ਤਾਂ ਡਾਬਿਆ ਕਿ ਤੁਹਾਡੇ ਆਲਾ ਵੀ ਅਵਸਰ ਹੋਰ ਮੈਂ ਸਸੀ ਕਾ ਬਲਾਜੇ ਕਿਤੇ ਸਲਕਾ ਸਾਹਿਬ ਅਟਾਰੀ ਹਲਕੀ ਨੂੰ ਲੈ ਕੇ ਇੱਕ ਫੰਡ ਦਾ ਕਾਫੀ ਰੌਲਾ ਰੌਲਾ ਮੈਂ ਮਾਲਾ ਸਾਹਿਬ ਇਹ ਗੱਲ ਰਾਛਦੇ ਸਾਹਮਣੇ ਨਹੀਂ ਕਲੀਅਰ ਕਰਉਂਦਾ ਪਰ ਹਾਤ ਕੁਦਰਤ ਨੇ ਆਵਜੇ ਬਣਾ ਦੇ ਜੋ ਭਾਗ ਨਹੀਂ ਬਣਾ ਦੇ ਅੱਜ ਮੈਨੂੰ ਦੱਸਣ ਲਈ ਮਜਬੂਰ ਕਰ ਦਿੱਤਾ ਧਾਰੀয়াল ਸਾਹਿਬ ਸਾਡਾ ਜਿਹੜਾ ਭਾਗ ਦੀ ਜ਼ਿਕਰ ਕਰ ਰਹੇ ਆ ਜਿੰਨੇ ਮੈਨੂੰ ਲਿਆਂਦਾ ਇੱਥੇ ਆਪਣੀ ਜ਼ਿੰਮੇਵਾਰੀ ਤੇ ਹੋਗਲਾ ਸਾਹਿਬ ਜੀ ਹਾਂਜੀ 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 ਅੱਛਾ ਉਹਨਾਂ ਨੇ ਪਿੰਡਾਂ 'ਚ ਮੈਸੇਜ ਦੇਂਦੇ ਵੀ ਇਹ ਤਫਸੀਲ ਸੁਲਝਾ ਲ ਕੇ ਦੇ 18 ਕਰੋੜ 1.5 ਕਰੋੜ ਰੁਪਇਆ ਮੈਂ ਆਪਣੇ ਕੋਲੋਂ ਲਾਇਆ ਮੈਂ ਉਹਦਾ ਧੰਨਵਾਦ ਵੀ ਕਰਦਾ ਵੀ ਜੇ ਅੱਜ ਬੈਠਾ ਤੇ ਉਸ ਬੰਦੇ ਦੀਆਂ ਜਲਾਲਤਾ ਕਰਕੇ ਉਹਦੇ ਕਾਰਨ ਕਰਕੇ ਅੱਜ ਬੈਠਾ ਤੇ ਮੈਂ ਉਹਦਾ ਇਸ ਗੱਲੋਂ ਧੰਨਵਾਦ ਕਰਦਾ ਵੀ ਤੂੰ ਬਾਹੂ ਸਮੇਂ ਜੇ ਮੈਨੂੰ ਚੌਚ ਕਰਤਾ ਤੇ ਮੈਂ ਆਪਣਾ ਰਸਤਾ ਆਪ ਚੁਣ ਲਿਆ ਆ ਮੈਨੂੰ ਪਾਰਟੀ ਬੰਡਲ ਉਹ ਜਿਹੜਾ ਹਰ ਅਸੈਂਬਲੀ ਹਲਕੇ ਰਿਜ਼ਰਵ ਕੈਟਾਗਰੀ ਨਾਲ ਸੰਬੰਧਿਤ ਆ ਉਹ ਤੋਂ 25 ਲੱਖ ਰੁਪਏ ਪਾਰਟੀ ਐਸੀਐਲੋਂ ਆਇਆਗੇ ਅੱਛਾ ਤੇ ਜਦੋਂ ਆ ਕੇ ਇਲੈਕਸ਼ਨ ਲੜੀ ਆ ਹਵਾ ਬਣੀ ਪੱਖ ਚ ਤੇ 50 ਲੱਖ ਰੁਪਏ ਸਾਡੇ ਜਿਹੜੇ ਉਹਦੇ ਇੰਚਾਰਜ ਹੀ ਹਰੀ ਚੌਧਰੀ ਤੇ ਸ਼ਾਂਤਨੂ ਚੋਹਾਨ ਜਿਹੜੇ ਇੱਥੇ ਇੰਚਾਰਜ ਹੀ ਸਾਡੇ ਜੀ ਉਹਨਾਂ ਨੇ ਭੇਜਿਆ ਮੈਨੂੰ ਆਂਦੇ ਵਿਸ਼ਾਲਕਾ ਜੀ 50 ਲੱਖ ਰੁਪਈਆ ਤੁਹਾਡਾ ਧਾਰ ਬਲਾਗ ਤੋਂ ਮਗਾ ਲੋ ਕੇ ਬੰਦੇ ਨੂੰ ਭੇਜ ਕੇ ਮੈਂ ਬੇਟੇ ਨੇ ਮੈਂ ਇਹਨਾਂ ਨਾਲ SLAK ਜੀ ਮੈਂ ਜੀ ਭਾਜੀ 50 ਲੱਖ ਰੁਪਈਆ ਪਾਰਟੀ ਨੂੰ ਹੋਰ ਭੇਜਿਆ ਤੇ ਮੈਂ ਭੇਜਾਂ ਬੇਟੇ ਨੂੰ ਭੇਜਦਾ ਅਗੇ ਨੂੰ ਆਂਦੇ ਕੇ ਇਹਨੂੰ ਨੇ ਭੇਜਣ ਦੀ ਲੋੜ ਤੂੰ ਮੇਰੇ ਮੈਨੂੰ ਦੱਸ ਉਹਨਾਂ ਬੰਦਿਆਂ ਦਾ ਨੰਬਰ ਦੇ ਤੇ ਉਹਨਾਂ ਨੂੰ ਮੇਰੇ ਬੰਦਿਆਂ ਦੇ ਦੇ ਮੈਂ ਗੱਡੀ ਆਪਣੀ ਭੇਜਦਾ ਤੇ ਇਹ ਜਾ ਕੇ 50 ਲੱਖ ਲੈ ਆਉਂਦੇ ਉਹ ਅੱਜ ਸ਼ਾਂਤੂਨ ਚੋਹਾਨ ਜੀ ਕੋਲ ਤੇ ਸ਼੍ਰੀ ਹਰੀ ਚੌਧਰੀ ਕੋਲ ਉਹ ਨੰਬਰਾਂ ਗੱਡੀ ਦੇ ਜਿਹੜੇ ਭਾਉ ਨੇ ਭੇਜਿਆ ਤੇ ਜਿਹੜੇ ਬੰਦਿਆਂ ਨੇ ਸੀ ਵੀ ਬਤਾਰਾ ਮੈਂ ਦੱਸਦਾ ਥੰਡੇ ਭਾਉ ਹੋਈ ਆ ਨਾਲ ਆ ਕੇ ਗੁਰਜੀਤ ਸਿੰਘ ਔਜਲਾ ਉਹਨਾਂ ਨੇ ਉਹ ਗੱਡੀ ਭੇਜੀ ਧਾਰ ਬਲਾਕ ਉੱਥੋਂ ਜਾ ਕੇ 50 ਲੱਖ ਰੁਪਇਆ 75 ਲੱਖ ਹੋ ਗਿਆ ਜੀ ਤੇ ਜਿਹੜਾ ਹਲਕੇ ਚੋਂ ਫੰਡ ਮਿਲਦਾ ਸੀ ਉਹ ਵੀ ਸਾਰਾ ਭਾਉ ਕੋਈ ਜਾਂਦਾ ਸੀ ਇੱਥੇ ਕੋਈ ਜਦੋਂ ਕੋ ਇਲੈਕਸ਼ਨ ਮੈਂ ਲੜ ਰਹੇ ਆ ਮਲਾਈ ਉਹ ਖਾ ਕੇ ਤੇ ਜਦਨ ਇਲੈਕਸ਼ਨ ਹੋ ਗਿਆ ਜੀ ਮੈਨੂੰ ਆਂਦੇ 15 ਦਿਨਾਂ ਫੋਨ ਕੀਤਾ ਮੈਨੂੰ ਆਂਦੇ ਵੀ ਸਿਆਲ ਕਾ ਜੀ ਬਾਕੀ ਸਾਰਾ ਦਾਤਾ ਤੇ ਕਲੀਅਰ ਹੋ ਗਿਆ ਤੇ 1.5 ਲੱਖ ਰੁਪਇਆ ਰਹਿਦਾ ਹੈ ਤੇ ਮੈਂ ਕਿਹਾ ਜੀ ਦੇ ਦਾਂਗੇ ਜੀ ਦਿੱਤਾ ਨਹੀਂ ਮੈਂ ਮਝੂਟ ਮਾਰਾਂ ਦਿੱਤਾ ਨਹੀਂ ਕੋਈ ਵੀ ਉਹ ਜਿਹੜੇ ਪਿੰਡਾਂ ਚੋਂ ਗ੍ਰਾਹੀ ਫੰਡ ਹੋਏ ਆ ਉਥੇ ਇਹ ਕਹੇ ਵੀ ਗਰੀਬ ਬੰਦਾ ਇਲੈਕਸ਼ਨ ਦਾ ਇਹਦੀ ਮਦਦ ਕਰੋ ਤੱਕੜੇ ਹੋ ਕੇ ਮੈਂ ਵੀ ਕਰਨ ਲਿਆ ਲੇਕਿਨ ਜਿਹੜੇ ਪਾਰਟੀ ਵੱਲੋਂ 75 ਲੱਖ ਆ ਉਹ ਵੀ ਉਸ ਪਾਸੋਂ ਕੁੰਦੇ ਜਿਹੜਾ ਲੱਖ ਚ ਗਿਆ ਉਹ ਵੀ ਉਹਦੇ ਕੋਲ ਆਇਆ ਤੇ ਪੱਪੂ ਜੈਦੀਪੁਰੇ ਦੇ ਘਰ ਮੈਂ ਤਾਰੀ ਗੱਲ ਸਾਬ ਚਲੇ ਗਿਆ ਇਨਵਾਈਟ ਕਰਨ ਕੇ ਪਰ ਇੱਥੇ ਦਾਣਾਂ ਦੀ ਪਰਵਾਹ ਨਹੀਂ ਉਹ ਚਾਹ ਪਾਣੀ ਪੈ ਕੇ ਜਦੋਂ ਟੂਰਨਾਮੈਂਚੋਂ ਉਹਦਾ ਸਿਆਲ ਕਾਜੀ ਉਹ ਹਸ ਹਸ ਕੇ ਆ ਰਹਿਦਾ ਮੈਂ ਕਿਹਾ ਕਾਦਾ ਜੀ ਉਹ ਆਂਦੇ ਤੇਰੀ ਇਲੈਕਸ਼ਨ ਦਾ 5 ਲੱਖ ਰੁਪਈਆ ਰਹਿੰਦਾ ਮੈਂ ਕਿਹਾ ਭਾਜੀ ਮੈਂ ਤਾਂ ਸ਼ਰਾਬ ਅੰਦੇ ਆਉਜਲਾ ਸਾਹਿਬ ਨੇ ਖੜੀ ਤੇ ਮੈਂ ਪਾਏ ਉਹਦੇ ਕੋਲ ਮਨ ਕੋ ਮੇਰਾ ਇਹ ਹੱਲ ਕਰਉਂਡਿਆ ਸ਼ਰਾਬ ਗਈ ਨਹੀਂ ਕਿਹ ਕੋ ਇਹ ਭਾਉ ਉਹਨਾਂ ਨੂੰ ਪੁੱਛੋ ਵੀ ਉਹ ਕਿੱਥੇ ਪੈਸੇ ਲਾਇਆ ਕਿੰਨੂ ਦਿੱਤੇ ਜਿਹੜਾ 75 ਲੱਖ ਦਿੱਤੇ ਸਾਲਾ ਜੀ ਹੁਣ ਤੁਸੀਂ ਮੌਜੂਦਾ ਸਰਕਾਰ 'ਚ ਆ ਗਏ ਹੋ ਜਿੰਨੇ ਵੀ ਤੁਸੀਂ ਇਲਜ਼ਾਮ ਲਾ ਰਹੇ ਹੋ ਚਾਹੇ 3 ਲੱਖ ਹੈ ਚਾਹੇ 5 ਲੱਖ ਹੈ ਚਾਹੇ 50 ਲੱਖ ਹੈ ਪੂਰੀ ਜਾਂਚ ਕਰਵਾਉਂਗੇ ਭਾਜੀ ਮੈਂ ਸਬੂਤਾਂ ਦੇ ਆਧਾਰ ਸਬੂਤ ਹੈ ਮੇਰੇ ਜਿਹੜਾ 25 ਲੱਖ ਮੇਰੇ ਕੋਲ ਗਿਆਨ ਆ ਜੀ ਏਆਈਸੀ ਤੋਂ ਲੋ ਫੰਡ ਆ ਐਸਡੀਆ ਬੈਂਕ ਚਵੰਡਾ ਦੇ ਵਿੱਚ ਮੇਰਾ ਖਾਤਾ ਆ ਉਹਦੀ ਸਟੇਟਮੈਂਟ ਕਢਾ ਕੇ ਮੈਂ ਕੱਲ ਪ੍ਰੈਸ ਦੇ ਸਾਹਮਣੇ ਰੱਖ ਦਿੰਦਾ ਵੀ ਕਿ ਕਿਤੇ ਦੇਖ ਤੇ ਮੇਰੀ ਦਿੱਤੇ ਵਿੱਚ ਸੀਐਮ ਮਾਨ ਸਾਹਿਬ ਨੂੰ ਤੁਸੀਂ ਬਹੋਗੇ ਸ਼ਿਕਾਇਤ ਮੈਂ ਦਵਾਗਾ ਮੈਂ ਦਵਾਗਾ ਜੇ ਲੋੜ ਪਈ ਜੀ ਇਹ ਤਾਂ ਨਹੀਂ ਤਰਸੇ ਸਿੰਘ ਸਿਆਲ ਦਾ ਪੈਸੇ ਪਚਾਉਂਦਾ ਕਰਕੇ ਆਮ ਆਦੀ ਪਾਰਲੀਮੈਂਟ ਚਲ ਗਿਆ ਜੀ ਭਾਜੀ ਮੈਂ ਉਹ ਪੈਸੇ ਦੇ ਸਾਰੇ ਹੋਸਪਾਲ ਕੋ ਚਲ ਗਏ ਮੇਰੇ ਕੋ ਕਦਮ ਮੈਂ ਦੇ ਅੱਜ ਵੀ ਦੱਸਦਾ ਫਿਰਦਾ ਤੇ ਕੱਲ ਵੀ ਦੱਸਦਾ ਮੈਂ ਵੇ ਇੱਕ ਮਜ਼ਦੂਰ ਬੰਦਾ ਗਰੀਬ ਪਰਵਾਦ ਐਸੇ ਖਾਦੇ ਗਏ ਐਕਸਲ ਯਾਰ ਕਾਗਜ਼ ਕਾਲੀਆਂ ਦੇ ਕਿੰਨੇ ਕਰਾਂਗੇ ਐਕਸਲ ਤੇ ਲੜਾਂ ਲੱਗੀ ਮੇਰੇ ਲਈ ਇਹ ਦਬਾਅ ਪੜਾਇਆ ਜਾਂਦਾ ਵੀ ਟਿਕਟ ਜਿਹੜੀ ਅਸੀਂ ਦਵਾਈ ਆ ਕੁੜਾ ਸਾਡਾ ਭਰਾ ਜਗਵਿੰਦਰਪਾਲ ਸਿੰਘ ਜੱਗਾ ਇਹਨਾਂ ਦਾ ਵੀ ਰੋਲ ਆ ਟਿਕਟ ਖੀਰ ਮੇਰੀ ਫਾਈਨਲ ਕਰਾਈ ਨਵਜੋਤ ਸਿੰਘ ਸਿੱਧੂ ਨੇ ਉਥੇ ਬਾਅਮਾਂ ਖੜੀਆਂ ਕਰ ਗਏ ਭਾਜੀ ਇਹ ਆਂਦਾ ਮੈਂ ਟਿਕਟ ਦਵਾਈ ਆ ਪੈਸੇ ਤੁਸੀਂ ਵੀ ਕਹਿੰਦੇ ਲਏ ਆ ਜੀ ਕਾਂਗਰਸ ਵਿੱਚ ਜਿਹੜੀ ਟਿਕਟ ਤੁਹਾਨੂੰ ਦਿੱਤੀ ਗਈ ਹੈ ਨਹੀਂ ਜੀ ਮੇਰੇ ਕੋਲ ਟਿਕਟ ਦੇ ਪੈਸੇ ਨਹੀਂ ਲਏ ਜਿਹੜੇ ਆਇਆ ਫੰਡ ਉਹ ਦਿੱਤੇ ਆ ਨਾ ਟਿਕਟ ਦਾ ਨਹੀਂ ਮੈਂ ਕਿਸ ਨੂੰ ਦਿੱਤਾ ਟਿਕਟ ਦਾ ਫੰਡ ਦਾ ਇਹ ਰੋਲਾ ਪਿਆ ਹੀ ਵੀ ਨਵਜੋਤ ਸਿੰਘ ਸਿੱਧੂ ਨਾਲ ਤੇਰੀ ਗੱਲ ਹੈਗੀ ਸਾਲਾ ਜੀ ਮੈਂ ਜੀ ਮੇਰੀ ਗੱਲ ਹੈਗੀ ਕਾਲੇਦਾਰ ਚ ਇਕੱਠੇ ਕੰਮ ਕੀਤੇ ਪਰ ਮੇਰੀ ਇੱਕ ਕਮਜ਼ੋਰੀ ਆ ਕਿ ਮੈਂ ਜਿਸ ਪਰਿਵਾਰ ਨਾਲ ਚੱਲਿਆ ਭਾਇਓ ਬਿਕਰਮ ਜੀਠਿਆ ਸੀ ਚਾਹੇ ਗੁਰਜੀਤ ਸਿੰਘ ਉਹਦਲਾ ਸੀ ਤੇ ਚਾਹੇ ਮਜੀਠਿਆ ਪਰਿਵਾਰਾ ਜੱਗੇ ਨੂੰ ਜਾਂ ਬਾਪੂ ਪ੍ਰਕਾਸ਼ ਹਣੀ ਮੈਂ ਉਹਨਾਂ ਦਾ ਹੀ ਪੁਜਾਰੀ ਨਾ ਮੈਂ ਦਰਦਾਰ ਤੇ ਜਿਹੜਾ ਮੱਥੇ ਨਹੀਂ ਟੇਕੇ ਜਾ ਕੇ ਤੇ ਮੈਂ ਕਿਹਾ ਜੀ ਮੈਂ ਉਹ ਤੁਹਾਡੇ ਮੈਂ ਸਿੱਧੂ ਹਾਲ ਨਹੀਂ ਕਦੀ ਗਿਆ ਆਂਦੇ ਫਿਰ ਟਿਕਟ ਆਪਣੀ ਆੜ ਗਈ ਆਦੇ ਨਵਜੋਤ ਸਿੱਧੂ ਦੀ ਮੈਸੇਜ ਜਿਹੜੀ ਆ ਉਹ ਟਿਕਟ ਤੁਹਾਡੀ ਕਲੀਅਰ ਕਰ ਦੂ ਪਰ ਉਹ ਰੁਪਈਆ 20 ਲੱਖ ਮੰਗਦੀ ਆ ਤੇ ਮੈਂ ਕਿਹਾ ਜੀ ਮੈਂ ਤੇ ਉਹਨਾਂ ਨਾਲ ਕੋਈ ਗੱਲ ਹੀ ਕਰਾਂ ਆਂਦੇ ਵੀ ਕੁਝ ਸੱਜਣਾਂ ਮੈਂ ਤੇਰੇ ਨਾਲ ਤੁਰਨਾ ਉਹ ਸੱਜਣ ਨੂੰ ਮੇਰੇ ਨਾਲ ਤੋਰਿਆ ਨਾ ਨਵਜੋਤ ਸਿੱਧੂ ਵੀ ਉੱਥੋਂ ਕਲੀਅਰ ਹੋ ਜੂਗੀ ਉਹਨੇ ਟਿਕਟਾ ਸਾਡੀ ਉਥੇ ਸਿੱਧੂ ਨਾਲ ਗੱਲ ਹੋ ਗਈ ਜਲੰਧਰ ਲੱਖੀ ਟਾਬੇ ਦੇ ਪਾਂਦਾ ਸਿਆਲਗੜ ਟਿਕਟ ਤੇਰੀ ਕਲੀਅਰ ਆ ਤੇ ਤੂੰ ਜਾ ਕੇ ਕੰਮ ਕਰ ਮੇਰੇ ਕੋ ਨਹੀਂ ਆਉਂਦੀ ਲੋੜ ਉਹ ਪੈਸੇ ਨਾ ਦੇ ਨਵਜੋਤ ਸਿੰਘ ਸਿੱਧੂ ਨੇ ਮਗੇ ਦੇ ਨਾਂ ਸਿੱਧੂ ਦੀ ਕਰ ਦਿੱਤੀ ਮੇਰੇ ਕੋ ਮਗੇ ਮੈਂ ਸਾਹਮਣੇ ਨਹੀਂ ਹੋਇਆ ਪਰ ਇਸ ਭਾਉ ਨੇ ਕਿਹਾ ਵੀ ਉਹ 20 ਲੱਖ ਉਹਨੂੰ ਮੈਡਮ ਨੂੰ ਦੇਣਾ ਪੈਣਾ ਆਪਾਂ ਦਿੱਤਾ ਤੁਸੀਂ ਨਹੀਂ ਮੈਂ ਮੇਰੇ ਕੋ ਹੈ ਹੀ ਨਾ ਦੇਣੇ ਕਿੱਥੋਂ ਮੇਰੇ ਕੋ ਤਾਂ 36 80 ਹੈਗਾ ਇਸ ਲੱਖ ਜਿਹੜਾ ਘਰੇਲੂ ਹੀ ਉਹ ਅਸੀਂ ਆਪਣੀ ਕੋਠੀ ਲਾ ਕੇ ਜਿੱਥੇ ਖਰਾ ਰਹਿ ਕੇ ਸੱਜਣੇ ਦੇ ਉੱਥੇ ਜਿਹੜਾ ਸੱਜਣਾ ਦਾ ਦਾਰੂ ਪਾਣੀ ਲੰਗਰ ਪਾਣੀ ਤੇ ਗੱਡੀਆਂ ਤੇਲ ਪਾਣੀ ਉਹ ਉਹਦੇ ਨੇ ਖਲਾਇਆ ਮੈਂ ਜੀ ਨਾ ਮੈਂ ਇਹਨੂੰ ਨਕਦੇ ਦਿੱਤੇ ਘਰੋਂ ਲੈ ਆ ਗਏ ਤੇ ਨਾ ਇਹਦੇ ਕੋਲ ਲੈ ਆਏ ਜੀ ਸੱਚ ਨੇ ਮੈਨੂੰ 5000 ਰੁਪਏ ਚੱਕਨ ਦਿੱਤਾ ਜੀ ਉਹ ਮੈਂ ਦੇਣ ਦਾ ਰਹਿਣਾ ਸੀ ਪਰ ਉਸਕੇ ਤੇ ਆਡੀਓ ਬਰਬ ਹੋ ਰਹੀ ਆ ਜੀ ਐਸ ਸੀ ਭਾਈ ਜਣੇ ਵੱਲੋਂ ਉਹਦੇ ਬਾਰੇ ਕੀ ਕਹਿੰਦੇ ਐਸ ਸੀ ਭਾਈ ਜਣੇ ਜਿਹੜੀ ਜਲਾਤਾਂ ਹੋ ਰਹੀ ਆ ਨਾ ਵੇਖੋ ਮੈਨੂੰ ਜਿਵੇਂ ਪਿੰਡ ਆ ਜਾ ਆਪਾਂ ਸਰਪੰਚ ਨੇ ਨੰਮਰਾ ਲੈਂਦੇ ਵੀਰ ਬੰਦੇ ਜੀ ਸਰਪੰਚ ਸਾਡੇ ਨਾਲ ਆਤਰੀ ਦੇ ਲਗਾਲੇ ਚਾਲੇ ਨੂੰ ਵੜਾ ਲਓ ਗੁੱਠਾ ਇਹਦਾ ਲਵਾਇਆ ਕਰਨਾ ਪੈਸੇ ਅਸੀਂ ਕਿਆਤ ਕਰਾ ਰਿਆ ਕਰਨੇ ਉਹ ਇਹ ਗੱਲ ਸਮ ਇਹ ਵਿਚਾਰਾ ਕਿਹੜੀ ਬਾਗ ਦੀ ਮਗਲੀ ਆ ਠੀਕ ਹੈ ਧੰਨਵਾਦ ਜੀ ਕਿਹੜਾ ਸਵਾਤੋ ਦਾ ਨਜ਼ਰ ਆ ਰਿਹਾ ਬਾਈ ਦੇ ਵਿੱਚ ਫੋਲੋ ਬਾਈ ਦੇ ਵਿੱਚ ਬਾਈ ਦੀ ਇਲੈਕਸ਼ਨ ਕੈਪਟਨ ਚੰਨੀ ਪਠਰਲ ਬਾਦਲ ਬਜੀਠਿਆ ਸਿੱਧੂ ਸਬਰਗੇ ਸੀ ਐਸ ਇਲੈਕਸ਼ਨ ਵਿੱਚ ਮਾਜਿਕ ਅੱਲਾਹਵੇ ਫਾਦੀਵੇ ਕੈਰੋ ਵਾਲੇ ਦੁਜੇ ਤਜੇ ਸਭ ਕੂਚ ਹੋ ਜੀ ਦੀ ਵੇਖੋ ਤੁਸੀਂ ਤੇਰਾ ਜੀਦੋਂ ਹੋਣ ਜਾਦਾ ਜੀ ਅਵਸਰ ਵੀ ਜਿੱਤੋਂਗੇ ਵੱਡੀ ਲੀਡ ਦੇ ਨਾਲ ਫਡੂਸ ਸਾਹਿਬ ਵੀ ਜਿੱਤਾਂਗੇ ਕਰਾਸਪੁਰ ਵੀ ਜਿੱਤਾਂਗੇ ਬਾਜਰ ਵਿੱਚ ਤੇਰਾ ਜੀਦੋਂ ਦਾ ਜੜਾਸਰ ਤੁਹਾਨੂੰ ਦਾਸਤਿਕ ਤੋਂ ਬਾਅਦ ਹੋਰ ਵੀ ਨਾ ਜਦਾਂ ਪੂਰਾ ਲੋਕਾਂ ਨੂੰ ਪਤਾ ਕਿ ਕੀ ਹੋ ਜਾ ਸਾਰੇ ਪੰਜਾਬ ਭਗਵੰਤ ਸਿੰਘ ਮਾਨ ਦੀ ਪੌਦਸੀਆਂ ਤੋਂ ਲੋਕ ਖੁਸ਼ ਨੇ ਜਿੰਨੇ ਕੰਮ ਦੋਸਾਂ ਚ ਕੀਤੇ ਉਹਦੇ ਦਾਤੇ ਵੋਟ ਮੰਗਦੇ ਕੰਮ ਦੇ ਆਧਾਰ ਤੇ ਵੋਟ ਮੰਗਦੇ ਕੋਈ ਜਾਤ ਪਾਤ ਧਰਮ ਦਾ ਕੋਈ ਨਾ ਰਹਾ ਸਿੰਤਸ ਕੰਮ ਕਰਦੇ ਲੋਕਾਂ ਨੂੰ ਕਹਿ ਰਹੇ ਕਿ ਜੇ ਕੰਮ ਹੋਇਆ ਤੇ ਮੋਰ ਪਾਸੋਂ ਦੇ ਦਿੰਦਾ ਪਾ ਲੋਕਾਂ ਦਾ ਐਡਾ ਵਧੀਆ ਰਿਸਪਾਂਸ ਹੈ ਅਸੀਂ ਸਾਰੇ ਵਧੀਆ ਟੱਗ ਜਿਥੇ ਰਹੇ ਹਾਂ ਬੰਦੇ ਨਾ ਬਹੁਤਾ ਸਾਡੀ ਲੀਡ ਜਿਹੜੀ ਲੱਖਾਂ ਦਾ ਫਲ ਪਾਊਗਾ ਤੁਸੀਂ ਦੇਖੋ ਤੁਹਾਡਾ ਸਾਡਾ ਬਹੁਤ ਬਹੁਤ ਤੁਹਾਡਾ ਬੇਨਤੀ ਕਰਨੀ ਲਾਜ਼ਮੀ ਹਾਂ ਇੱਕ ਮੈਂ ਤੁਹਾਡੇ ਚੈਨਲ ਦੇ ਸਾਰੇ ਵੀਰਾਂ ਨਾਲ ਮੈਂ ਟਾਰੀ ਹਲਕੇ ਦੇ ਆਪਣੇ ਵੋਟਰਾਂ ਸਪੋਰਟਰਾਂ ਸੱਜਣਾ ਮਿੱਤਰਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਤਰਸੀਮ ਤੋਂ ਸਿਆਲਗਾ ਟਾਰੀ ਹਲਕੇ ਦਾ ਸੇਵਾਦਾਰ ਬਣ ਕੇ ਰਹੂਗਾ ਖੀਰਲੇ ਦੰਨ ਤੱਕ ਜਿੱਦਣ ਪ੍ਰਮਾਤਮਾ ਨੇ ਬੁਲਾ ਲਿਆ ਉਹਦੋਂ ਵੀ ਟਾਰੀ ਵਾਲੇ ਜਾ ਕੇ ਸਿਆਲਕੇ ਦੇ ਸਮਸ਼ਾਨ ਘਰ ਛੱਡ ਕੇ ਜਾਣਗੇ ਮੈਂ ਟਾਰੀ ਦੀ ਸੇਵਾ ਕਰੂੰਗਾ। ਮੌਜੂਦਾ ਅਨ ਲੈ ਕੇ ਐਮਐਲਏ ਸਾਡਾ ਵੱਡਾ ਭਰਾ ਉਹਦੇ ਨਾਲ ਛੋਟੇ ਭਰਾ ਦੇ ਵਿੱਚ ਰਾਂਗੇ। ਠੀਕ ਆ। ਉਹ ਐਮਐਲਏ ਉਹ ਹੀ ਹੋਣਗੇ ਪ੍ਰਮਾਤਮਾ ਨਾਲ ਲੰਮੀ ਉਮਰ ਦੇ ਉਹਨਾਂ ਨਾਲ ਹੀ ਕੰਮ ਕਰਾਂਗੇ। ਠੀਕ। ਬਿਹਤਰ ਰੱਖੋ ਆ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪਥਰੀ ਜੋਂਡੇਸ ਸਟਾਈਫੈਟ ਜੋੜਾਂ ਬਦਲਦ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਕੋਰ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਹੰਤ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਿਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬਕਾਰ ਸਟਾਫ ਆਪਣੀਆਂ ਸੇਵਾਵਾਂ ਮਾ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਉਧਿਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਮਹੱਤਤਿਆ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ ਕੈਰਟਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੈਡਿੰਗ 40 ਰੁਪਏ ਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ ਬ੍ਰਾਈਡਲ ਨੂੰ ਸਿਰਫ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇੱਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ హెయిర్ ਸਪਾ ਮੈਟ੍ਰਿਕਸ ਲਾਰੀਅਨ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ హెయిਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇੱਥੋਂ ਗਲੋਬਲ ਹੈਅਰ ਕਲਰ ਫੈਸ਼ਨ ਸ਼ੇਪਸ ਸਟਿਕਸ ਰੂਟ ਟੱਚ ਅਪ ਫਰਾਸਟਿੰਗ 3D ਸ਼ੇਡ ਹੈਅਰ ਪਾਲਿਸ਼ਿੰਗ ਦੀ ਸਹੂਬਦਾ ਲੈ ਸਕਦੇ ਹੋ ਤੁਸੀਂ ਇੱਥੇ ਮੈਨੀਕਿਓਰ ਪੈਡੀਕਿਓਰ ਵੀ ਕਰਵਾ ਸਕਦੇ ਹੋ ਤੁਸੀਂ ਤੋਂ ਹਰ ਫੈਸ਼ਨੇਬਲ ਹੈਅਰ ਸਟਾਈਲ ਬਣਵਾ ਸਕਦੇ ਹੋ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੂਨ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼